ਮੈਨੂੰ ਐਂ ਲੱਗਦਾ ਇੱਥੇ ਬੰਦੇ ਘੱਟ ਤੇ ਮੋਟਰਸਾਈਕਲ ਹੀ ਦਿੰਦੇ ਮੈਨੂੰ ਤਾਂ ਇਕੱਲੇ। ਤੇ ਫਿਲਹਾਲ ਅਸੀਂ ਆ ਬਾਈ ਤੋਂ ਧੁੱਪ ਵਾਲੀ ਸੀਟ ਲਵਾਈ ਆ ਭਾਈ। ਧੁੱਪ ਭਾਈ ਪੂਰੀ ਖਿੱਚ ਵੱਜ ਰਹੀ ਹੈ। ਦੋ ਇੱਧਰ ਕੋਲੇ ਜੇ ਆ, ਇੱਕ ਹਾ ਚੱਲੀ ਜਾਂਦੀ ਇੱਥੇ ਜੇ। ਹਾਂਜੀ ਦੋਸਤੋ, ਆਪਾਂ ਆਹ ਗੰਢਿਆਂ ਚ ਅੱਜ ਕੱਖ ਜੇ ਪੱਟ ਕੇ ਹਟੇ ਆਂਗੇ ਤੇ ਪਾਣੀ ਭਾਵੇਂ ਰੋਜ਼ ਭਾਲਦੇ ਆ, ਚੌਥੇ ਦਿਨ ਪੰਜਵੇਂ ਦਿਨ ਪੱਕਾ ਹੀ ਲਾਉਣਾ ਹੀ ਪਊ ਇਹਨਾਂ ਨੂੰ। ਤੇ ਗੰਢੇ ਬਹੁਤ ਵਧੀਆ ਹੋ ਗਏ ਭਾਈ, ਐਡੇ ਐਡੇ ਹੋ ਗਏ, ਇਹ ਐਡੇ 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 ਹੋਣਗੇ। ਹਾਂ, ਜੇ ਇੱਕ ਪੱਟ ਕੇ ਦਿਖਾਵਾਂ ਚਟਨੀ ਵਾਲੇ, ਦੇਖ ਕੇ ਪੱਟਾਂ। ਆ ਚਲਾ ਪਤਲਾ ਹੈ ਪੱਟਿਆ ਮੈਂ, ਆਹ ਇਹੇ ਜਿਹੇ ਆ ਭਾਈ। ਇਹਨੇ ਮੈਂ ਪਤਲਾ ਪੱਟਿਆ, ਇੱਥੋਂ ਨਾੜ ਜਿਹਾ ਪਤਲਾ ਨਾ ਕਿਹੜੇ ਦਾ ਉਹ ਪੱਟਿਆ ਹੈਗਾ। ਆਹ ਦੇਖ, ਤੇ ਇਹ ਚੋਂ ਕੱਖ ਜੇ ਕੱਢੇ ਸੀ ਮੈਂ ਗੰਢਿਆਂ ਦੀ ਕਿਆਰੀਆਂ ਚੋਂ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਉਹ ਭਾਈ ਟਰਾਲੀ ਵਾਲੇ ਪੰਪ ਵਾਲਾ ਜੁਗਾੜ ਕਰਤਾ ਸੀਗਾ ਕੱਲ੍ਹ ਅਸੀਂ, ਉਹ ਚੋਂ ਮੈਂ ਤੇਲ ਕੱਢ ਲਿਆ ਸਾਰੇ ਚੋਂ, ਸਾਰੀ ਲਿਫਟ ਚੋਂ ਤੇਲ ਕੱਢ ਲਿਆ, ਬੱਠਲ ਬਾਲਟੀਆਂ 'ਚ ਤੇਲ ਕੱਢ ਕੇ ਪੁਣ ਕੇ ਦੁਬਾਰੇ ਸੀ ਨਵਾਂ ਤੇਲ ਨਾ ਜਮਾਂ ਉੱਥੋਂ ਨਵਾਂ ਪਾਇਆ ਸੀ ਮੰਡਵਾਂ ਤੋਂ। ਉਹ 'ਚ ਹਵਾ ਸੀ, ਉਹ ਪਾਈਪਾਂ ਅੱਗੋਂ ਖੋਲ੍ਹੀਆਂ ਪਿੱਛੋਂ ਖੋਲ੍ਹੀਆਂ ਸਾਰੀਆਂ। ਇੱਕ ਉਹ ਸੀਟ ਥੱਲੇ ਨਟ ਜਿਹਾ ਸੀ, ਉਹ 'ਚ ਮੋਰੀ ਸੀ ਮਾੜੀ ਜਿਹੀ, ਤੇ ਉਹ 'ਚੋਂ ਮੈਂ ਸਟਾਰਟ ਕਰਕੇ ਤੇ ਪੰਪ ਚੱਕਤਾ ਤਾਹਾਂ, ਤੇ ਫਿਰ ਮੈਂ ਬੰਦ ਕਰਤਾ। ਟਰਾਲੀ ਤਾਂ ਖੜ੍ਹੀ ਰਹੀ, ਵੀ ਇੱਕ ਪੰਪ ਹੀ ਕੱਢਦੀ ਸੀ ਉਹ, ਦੂਜੇ ਦਾ ਕੱਢਦੀ ਨਹੀਂ ਸੀ। ਬੰਦ ਕਰਤਾ ਟਰੈਕਟਰ ਤੇ ਉੱਥੇ ਖੜ੍ਹਾ ਰਿਹਾ। ਤੇ ਫਿਰ ਮੈਂ ਨਟ ਹੌਲੀ ਹੌਲੀ ਖੋਲ੍ਹ ਕੇ ਉੱਥੋਂ ਦੀ ਭਾਈ ਖਾਸੀ ਨਿਕਲੀ ਹਵਾ ਜੀ। ਫਿਰ ਮੈਂ ਉਹ ਬੰਦ ਕਰਕੇ ਤੇਲ ਪਾ ਕੇ ਪੁਣ ਕੇ ਤੇ ਪੰਪ ਸਿੱਟਤਾ ਥੱਲੇ, ਫਿਰ ਪੁਣ ਕੇ ਤੇਲ ਪਾਇਆ। ਪੰਪ ਸਿੱਟਣ ਤੋਂ ਬਾਅਦ ਤੇਲ ਕੱਢ ਲਿਆ ਸੀ ਮੈਂ। ਫਿਰ ਨਟ ਚੰਗੀ ਤਰ੍ਹਾਂ ਧਾਗੇ ਧੁੱਗੇ ਲਾ ਕੇ ਤੇ ਕਿੱਥੇ ਮੋਰੀ ਸੀ ਉੱਥੇ ਲਾਤੀ ਕੇਰਾਂ ਸਾਬਣ। ਫਿਰ ਹੈਂਡਲ ਮਾਰ ਕੇ ਚਕਾਇਆ ਤਾਂ ਪੰਪ ਬਹੁਤ ਵਧੀਆ ਚੱਕ ਲਿਆ, ਲੋਟ ਹੋ ਗਿਆ ਉਹ। ਤੇ ਹੁਣ ਆਪਣੇ ਉਹ ਗੁਰਤੇਜ ਹੈ, ਗੁਰਤੇਜ ਭਾਜੀ ਡੈਰੀ ਵਾਲੇ, ਉਹਦੇ ਟਰੈਕਟਰ ਦਾ ਡਿਸਟਰੀਬਿਊਟਰ ਖਰਾਬ ਹੋ ਗਿਆ। ਹੁਣ ਆਪਾਂ ਸਰਸੇ ਲੈ ਕੇ ਚੱਲਦੇ ਹਾਂ ਅੱਜ, ਤਾਂ ਬਣੇ ਰਹੋ ਬਲੌਗ ਦੇ ਨਾਲ, ਤਾਂ ਦੇਖਦੇ ਹਾਂ ਫਿਰ ਉੱਥੇ ਕੀ ਬਣਦਾ ਹੈਗਾ। ਉਹਦਾ ਡਿਸਟਰੀਬਿਊਟਰ ਕਰਾ ਕੇ ਲਿਆਉਂਦੇ ਅੱਜ ਭਾਈ। ਆ ਭਾਈ ਆਪਣਾ ਪਿੰਡ ਝੋਲ ਰੋਹੀ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ। ਬਲੌਗ ਨੂੰ ਟੱਚ ਕਰਨ ਵਾਸਤੇ ਤੁਹਾਡਾ ਧੰਨਵਾਦ ਭਾਈ। ਹਾਏ ਆ ਭਾਈ ਸਾਡੇ ਪਿੰਡ ਦਾ ਸਾਡੇ ਗੁਆਂਢੀ ਜਸਵੰਤ ਸਿੰਘ, ਵਾਟਰ ਵਰਕਸ ਮਹਿਕਮਾ, ਇਹ ਮੁੰਡਾ ਬੀਰੂ ਵਾਲੇ ਜੌਬ ਕਰਦਾ ਹੈਗਾ। ਚੰਗੀ ਗੱਲ ਆ, ਪਾਣੀ ਦੀ ਜਲ ਸੇਵਾ ਕਰਨੀ ਜ਼ਰੂਰੀ ਹੈ। ਆ ਭਾਈ ਬੀਰੂ ਵਾਲਾ ਅੱਡਾ ਪਿੰਡ ਝੋਲੜਾਂ ਦਾ।
ਇਹਦੀ ਡਿਊਟੀ ਉੱਥੇ ਆ ਭਾਈ ਬੀਰੂ ਵਾਲੇ ਪਿੰਡ ਦੇ ਵਿੱਚ। ਇਹ ਜਲ ਸੇਵਾ ਸੇਵਾ ਕਰਦਾ ਭਾਈ, ਵਾਟਰ ਵਰਕਸ ਮਹਿਕਮੇ ਦੇ ਵਿੱਚ ਲੱਗਿਆ ਮੁੰਡਾ ਇਹ, ਸਾਡਾ ਗਵਾਂਢੀ ਆ ਇਹ ਜਸਵੰਤ ਸਿੰਘ। ਹੋਰ ਭਾਈ ਠੀਕ ਹੋ? ਠੀਕ ਆ ਭਾਈ। ਤੇ ਹੁਣ ਟੂਟੀਆਂ ਸੂਇਆਂ ਦੇ ਪਾਣੀ ਤਾਂ ਹੈ ਨਹੀਂ, ਕਿਵੇਂ ਛੱਡਦੇ ਹੋ? ਅੱਛਾ, ਡੱਗੀਆਂ ਦੇ ਵਿੱਚ ਜਮ੍ਹਾਂ ਕਰ ਰੱਖਿਆ ਕਹਿੰਦਾ ਭਾਈ। ਠੀਕ ਹੈ ਜੀ, ਚੌਦਾਂ ਨੂੰ ਆ ਜੂਗਾ। ਠੀਕ ਹੈ ਜੀ।
ਆਪਣੇ ਨੂੰ ਵੱਧ ਆ ਪਾਣੀ ਉੱਥੇ ਹਨਾ।
ਆ ਭਾਈ ਬੀਰੂ ਵਾਲੇ ਦੇ ਪਰਲੇ ਪਾਸੇ ਥੋੜੇ ਕੁ ਸਰਸੇ ਨੂੰ ਜਾਂਦੇ, ਉੱਥੇ ਕਿਰਪਾਨ ਚੱਲੀ ਜਾਂਦੀ ਹੈ ਤੇ ਲੋਕ ਕਣਕ ਵੱਢਣ ਲੱਗ ਗਏ ਇੱਥੇ, ਵਾਹੁਣੀ ਕਰਤੀ ਭਾਈ ਬੀਰੂ ਵਾਲੇ ਪਿੰਡ ਦਿਆਂ ਨੇ। ਪਤਾ ਨਹੀਂ ਤਾਂ ਕਣਕ ਆ ਗਈ ਕਿ ਥੋੜੀ ਗਿੱਲੀ ਵੱਢੀ ਜਾਂਦੇ ਆ ਇਹ, ਹਜੇ ਕਨਫਰਮ ਨਹੀਂ। ਤੇ ਝਾੜ ਦਾ ਤਾਂ ਪਤਾ ਨਹੀਂ, ਵੱਧ ਵੀ ਸਕਦਾ ਖਰਾ ਤੇ, ਪਰ ਥੋੜੀ ਜਿਹੀ ਸਲਾਬੀ ਆ ਭਾਈ ਕਣਕ ਹਜੇ। ਠੀਕ ਹੈ ਜੀ।
ਉਹ ਉਧਰ ਵਗ ਜੀ।
ਆ ਭਾਈ ਸਾਡੇ ਪਿੰਡ ਦੇ ਬੰਦੇ ਰਾਹ ਦੇ ਵਿੱਚ ਮੈਨੂੰ ਟੱਕਰ ਗਏ। ਕੀ ਹਾਲ ਆ ਓਏ ਬਾਬੇ?
ਠੀਕ ਠੀਕ ਹੈ।
ਇਹ ਵੀ ਸਰਸੇ ਜਾਂਦੇ ਆ ਭਾਈ, ਕਬੀਲਦਾਰਾਂ ਦੇ ਘਰਾਂ ਦੇ ਕੰਮ ਸੌ ਹੁੰਦੇ ਆ ਖਰਾ, ਮਸ਼ੀਨਰੀ ਦਾ ਇਹ ਮਸ਼ੀਨ ਚਲਾਉਂਦੇ ਬੰਦੇ।
ਹਾਂ ਹਾਂ ਹਾਂ।
ਆ ਭਾਈ ਹਾਈਵੇ ਆ ਗਿਆ ਸਰਸਾ ਡੱਬ ਵਾਲੀ, ਇੱਧਰ ਡੱਬ ਵਾਲੀ ਰਹਿ ਗਿਆ ਤੇ ਇੱਧਰ ਨੂੰ ਭਾਈ ਸਰਸਾ ਰਹਿ ਗਿਆ। ਆਪਾਂ ਫਿਲਹਾਲ ਇੱਥੇ ਪੰਪ ਤੇ ਥੋੜਾ ਜਿਹਾ ਗੇੜਾ ਦਿੰਨੇ ਇੱਥੇ, ਤੇਲ ਦਾ ਤਾਂ ਕੋਈ ਕਾਗਜ਼ ਬਣਾਉਣੇ ਆ ਇਹਦਾ। ਆ ਭਾਈ ਪੈਟਰੋਲ ਪੰਪ ਹੈ ਇੱਕ ਤਾਂ ਆਪਾਂ ਸਰਸਾ ਰੋਡ ਤੇ ਚੜ੍ਹਦੇ ਆ, ਇੱਥੋਂ ਕਿਸੇ ਵੀਰ ਨੇ ਪੋਲਿਊਸ਼ਨ ਬਣਾਉਣਾ ਹੋਵੇ ਬਣਾ ਸਕਦਾ ਹੈਗਾ। ਆ ਭਾਈ ਸਾਹਮਣੇ ਡੱਬ ਵਾਲੀ ਰੋਡ ਤੇ ਆ ਸਰਸਾ, ਸਰਸੇ ਨੂੰ ਜਾਂਦਾ ਇੱਧਰਲੇ ਪਾਸੇ ਸਰਸਾ ਸਿਟੀ, ਸਾਹਮਣੇ ਨਾਲੀ ਹੈ ਥੋੜੀ ਜਿਹੀ ਗਾਹਾਂ। ਤਾਂ ਆਹ ਜਦੋਂ ਆਪਾਂ ਇੱਧਰੋਂ ਖੈਰੇ ਕਿਤੋਂ ਆਉਣੇ ਆ ਤੇ ਸਾਹਮਣੇ ਰੋਡ ਦੇ ਉੱਤੇ ਸੱਜੇ ਹੱਥ ਪੈਟਰੋਲ ਪੰਪ ਹੈ, ਇੱਥੇ ਬਾਈ ਪੋਲਿਊਸ਼ਨ ਬਣਾਉਂਦਾ ਹੈਗਾ ਵਾਹ। ਆ ਭਾਈ ਸਰਸੇ ਸ਼ਹਿਰ ਦੇ ਕੋਲ ਦੀ ਘੱਗਰ ਨਦੀ, ਇਹਦੇ ਵਿੱਚ ਪਾਣੀ ਮਾੜਾ ਮਾੜਾ ਜਿਹਾ ਪਿਆ ਹੈ। ਮੇਨ ਹਾਈਵੇ ਹੈ ਇਹ ਸਿਰਸਾ ਸਿਟੀ। ਇੱਥੇ ਪੁਲ ਦੇ ਅੱਗੇ ਮੰਦਿਰ ਹੈ, ਜੈ ਸ਼੍ਰੀ ਰਾਮ। ਆਹ ਮੇਨ ਬ੍ਰਿਜ ਸਿਟੀ ਤੋਂ ਬਾਈਪਾਸ ਜਾਣਾ ਹੋਵੇ ਕਿਸੇ ਵੀਰ ਨੇ ਸਿੱਧਾ ਨਿਕਲ ਸਕਦਾ ਹੈ, ਤੇ ਜੇ ਸਿਟੀ ਦੇ ਅੰਦਰ ਐਂਟਰ ਹੋਣਾ ਉਹਨੂੰ ਥੱਲੋਂ ਦੀ ਹੀ ਜਾਣਾ ਪਊਗਾ ਭਾਈ।
ਆ ਮਸ਼ੀਨ ਵਾਲਾ ਆਪਣੇ ਅੱਗੇ ਫੇਰ ਆ ਗਿਆ ਨਾ ਉਰੇ।
ਪੰਜਾਬ ਦਾ ਬਣਾਇਆ ਪੀ ਵੀ ਗਿਆਰਾਂ ਬੱਚਾ ਰੇਲਵੇ ਲੈਣਾ ਹੈ।
ਪਰ ਇਹ ਉੱਤੋਂ ਦਾ ਰਹਿ ਗਿਆ ਪੁਲ, ਤੇ ਕਿਹੜੇ ਨੇ ਸ਼ਹਿਰ ਦੇ ਵਿੱਚ ਜਾਣਾ ਭਾਈ, ਉਹਨੂੰ ਪੁਲ ਦੇ ਥੱਲੋਂ ਦੀ ਹੀ ਜਾਣਾ ਪਊਗਾ।
ਆ ਰਾਜ ਜਾਂਦਾ
ਆ ਕਿਸਾਨ ਵੀਰ ਕਣਕ ਲਈ ਜਾਂਦੇ ਐ।
ਆ ਸਰੋਂ ਲਈ ਜਾਂਦਾ,
ਹੈਂ ਸੱਚੀ ਪਤਾ ਆ ਸਾਡੇ ਪਿੰਡ ਦਾ ਹੀ ਸੀਗਾ ਭਾਈ ਝੋਲਡਾਂ ਦਾ।
ਰਾਜ ਜਾਂਦਾ, ਰਾਜ ਦੀ ਬਣਾ ਹੋਰ ਪਿੱਛੇ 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 ਇਹਨੂੰ ਆਖੀ ਨਾ ਰਾਜ ਬਰਾੜਾ, ਰਾਜ ਬਰਾੜਾ ਉਹਦਾ ਮੈਂ ਬਣਾ ਵੀਡੀਓ।
ਇੱਧਰ ਸਰਸਾ, ਅਸੀਂ ਪੁਲ ਦੇ ਥੱਲੋਂ ਲੰਘ ਕੇ ਐਂ ਜੇ ਮੁੜ ਕੇ ਐਂ ਜੇ ਹੋ ਗਏ। ਇਹ ਹੁਣ ਸਿੱਧੀ ਸੜਕ ਸ਼ਹਿਰ ਚ ਵੜੂਗੀ ਭਾਈ। ਆਹ ਤਾਂ ਕੋਈ ਸਰੋਂ ਲਈ ਜਾਂਦਾ ਓਏ।
ਮੈਂ ਭਰਾਵਾ
ਗਰਮੀ ਦੇ ਵਿੱਚ ਤਾਂ ਬੁਰਾ ਹਾਲ ਹੁੰਦਾ ਇਹਦਾ। ਸੜਕਾਂ ਮਸ਼ੀਨਰੀ ਮਾਰਤੀ ਆ ਸੇਕ। ਸਰਸਾ, ਸਰਸਾ ਪੁਰਾਣਾ ਸ਼ਹਿਰ ਆ ਭਾਈ। ਇੱਧਰ ਭਾਈ ਲਾਲ ਗੜੀ ਆ ਹਸਪਤਾਲ, ਸਿਰਸਾ ਇਮੇਜਿੰਗ ਸੈਂਟਰ। ਬ੍ਰੇਕ ਹੀ ਬੜੇ ਪ੍ਰੈਸ਼ਰ ਵਾਲੇ ਲਈ ਫਿਰਦਾ ਤੂੰ। ਆਹ ਦੇਖ ਲਓ ਮਾਂ ਕੇ ਮਗਰਮੱਛ। ਆਪਾਂ ਕੀ ਪਰੀਆਂ ਦਾ ਸੁਣਿਆ ਸੀ, ਮਾਂ ਕੇ ਮਗਰਮੱਛ ਵੀ ਦੇਖ ਲਓ। ਲੈ ਹੁਣ ਸੱਟ ਖਾਂਦਾ ਹੀ ਹੈ। ਕਿਆ ਬਾਤ ਹੈ। ਸਰਸਾ ਸ਼ਹਿਰ ਕਹਿਰ, ਸ਼ਹਿਰ ਕਹਿਰ ਹੁੰਦਾ। ਬਹੁਤ ਰਸ਼, ਜਾਮ ਲੱਗ ਰਿਹਾ, ਬੱਤੀਆਂ ਹੋ ਰਹੀਆਂ ਨੇ ਲਾਲ।
ਹਾਏ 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 ਹਾਏ, ਉਹ ਸਾਹਮਣੇ ਲਾਲ ਬੱਤੀ ਹੋ ਰਹੀ ਹੈ ਭਾਈ ਚੌਂਕ ਤੇ, ਜਾਮ ਲੱਗ ਰਿਹਾ ਬੜਾ ਲੰਮਾ। ਭਾਈ ਆਟੋ ਮਾਰਕੀਟ ਵਾਲਾ ਪੁਲ ਹੈਗਾ, ਇੱਧਰ ਸਾਰੀ ਮਸ਼ੀਨਰੀ, ਕਬਾੜ, ਅੜੰਗੇ ਬੜੰਗੇ। ਇੱਥੇ ਵੀ ਕਾਰਾਂ ਦੇ, ਟਰੈਕਟਰਾਂ ਦੇ ਕੋਈ ਵੀ ਪਾਰਟ ਲੈਣਾ ਹੋਇਆ ਪੁਲ ਥੱਲੋਂ ਹੀ ਲੰਘ ਕੇ ਬੰਦਾ ਲਿਜਾ ਸਕਦਾ ਇਹਨਾਂ ਤੋਂ। ਅਸੀਂ ਤਾਂ ਫਿਲਹਾਲ ਪੰਪ ਲੈ ਕੇ ਆਏ ਉੱਥੋਂ ਸਰਸਾ ਆਟੋ ਮਾਰਕੀਟ ਚੋਂ। ਇੱਥੇ ਭਾਈ ਜਹਾਜ਼ਾਂ ਦਾ ਬੱਸ ਅੱਡਾ ਹੈਗਾ।
ਬੱਸ ਅੱਡਾ ਨਹੀਂ।
ਕਰਦੇ ਨੇ ਮੂੰਹ ਟੰਗ ਲਿਆ, ਲੋ ਵਗਣ ਲੱਗ ਗਈ ਹੈ ਨਾ ਓਏ, ਗਰਮ ਹਵਾ ਚੱਲਣ ਲੱਗੀ ਭਾਈ, ਥੋੜੀ ਥੋੜੀ ਤੱਤੀ ਹਵਾ ਵਗਦੀ ਹੈ ਤੱਤੀ।
ਹਾਂ,
ਪਾਪੂਲਰ ਦੀ ਆ ਭਾਈ ਬੱਚਿਆਂ ਵਾਸਤੇ ਇੱਕ ਅਸੀਂ ਬੈਟ ਲਿਆ ਬਾਂਗਾਂ ਤੋਂ, ਤੇ ਚੱਲ ਬੱਚਿਆਂ ਦੇ ਕਹਿੰਦੇ ਗੁਰਤੇਜ ਦੇ ਬੱਚੇ ਖਾਤਰ, ਹੁਸਨ ਖਾਤਰ ਲਿਆ ਭਾਈ, ਹੁਸਨ ਖਾਤਰ। ਠੀਕ ਹੈ ਜੀ। ਇੱਥੇ ਨਾ ਇਕੱਲੇ ਮੋਟਰਸਾਈਕਲ ਤੇ ਸਕੂਟਰੀਆਂ ਹੀ ਦੀਂਦੀਆਂ। ਕਿਹੜੀ ਮਾਰਕੀਟ ਆ ਓਏ ਆਹ? ਹੈ ਓਏ
ਇਹ ਜਨਤਾ ਦਾ
ਜਨਤਾ ਭਵਨ। ਇੰਨੇ ਮੋਟਰਸਾਈਕਲ ਹੈ ਕਿਹੜਾ?
ਉਹ ਬੰਦਾ ਆਪਣਾ ਹੀ ਆ।
ਹਾਂ
ਹਾਂ, ਆਪਾਂ ਫੇਸ ਪਲੇਟ ਲਾਈ ਆ।
ਠੀਕ ਹੈ ਭਾਈ। ਇਹ ਤਾਂ ਭਾਈ ਅਸੀਂ ਫਿਲਹਾਲ ਆ ਕਵਰ ਜੀ ਦੇਖਦੇ ਹਾਂ। ਆਹ ਭਾਈ ਖੜੇ, ਇਹ ਗਰਮੀ 'ਚ ਬੈਸਟ ਹੁੰਦੇ ਨੇ। ਆ ਮਾਰਕੀਟ 'ਚ ਭਾਈ ਮੋਟਰਸਾਈਕਲ ਦੇਖੋ, ਕਿਸੇ ਨੇ ਹੈਲਮਟ ਲੈਣੇ ਹੋਣ, ਮੋਟਰਸਾਈਕਲਾਂ ਦਾ ਕੋਈ ਵੀ ਪਾਰਟ। ਮੈਨੂੰ ਐਂ ਲੱਗਦਾ ਇੱਥੇ ਬੰਦੇ ਘੱਟ ਤੇ ਮੋਟਰਸਾਈਕਲ ਹੀ ਦਿੰਦੇ ਮੈਨੂੰ ਤਾਂ ਇਕੱਲੇ। ਤੇ ਫਿਲਹਾਲ ਅਸੀਂ ਆ ਬਾਈ ਤੋਂ ਧੁੱਪ ਵਾਲੀ ਸੀਟ ਲਵਾਈ ਆ ਭਾਈ, ਧੁੱਪ ਵਾਲੀ। ਜਿਹਨੂੰ ਭਿਉਂਦੋਗੇ ਤਾਂ ਵੀ ਸੁੱਕੀ, ਕੱਪੜੇ ਗਿੱਲੇ ਨਹੀਂ ਹੁੰਦੇ ਤੇ ਗਰਮੀ ਦੇ ਵਿੱਚ ਤਪਦੀ ਨਹੀਂ। ਸਰਸੇ ਮਾਰਕੀਟ ਆਹ ਲਵਾਈ ਆ ਭਾਈ, ਆਹਾ ਆਹਾ ਗੁਰਤੇਜ ਨੇ ਲਵਾਈ ਆ ਭਾਈ।
ਹੋਰ ਕਾਹਦੇ ਤੇ ਪੈਸੇ ਲਵਾਈ
ਹਾਏ ਪਸੰਦ ਆ ਤੈਨੂੰ ਆਹ?
ਠੀਕ ਹੈ ਜੀ। ਜਨਤਾ ਭਵਨ ਰੋਡ
ਇਹ ਭਾਈ ਮਾਰਕੀਟ ਆਟੋ ਮਾਰਕੀਟ ਜਨਤਾ ਭਵਨ ਵਾਲੀ ਰੋਡ। ਐਤਵਾਰ ਨੂੰ, ਸੰਡੇ ਨੂੰ ਇੱਥੇ ਮੋਟਰਸਾਈਕਲਾਂ ਦੀ ਸੇਲ ਹੁੰਦੀ ਹੈ। ਸੈਕਿੰਡ ਲੈਣਾ ਹੈ ਤਾਂ ਇੱਥੋਂ ਕੋਈ ਵੀ ਵੀਰ ਆ ਕੇ ਸਰਸੇ ਤੋਂ ਲੈ ਸਕਦਾ ਹੈਗਾ ਇੱਛਾ ਅਨੁਸਾਰ, ਮਹਿੰਗਾ ਸਸਤਾ ਵੱਡਾ ਛੋਟਾ ਕੋਈ ਵੀ ਕੰਪਨੀ ਦਾ। ਤਾਂ ਬਣੇ ਰਹੋ। ਮਾਰਕੀਟ ਸਰਸੇ ਦੇ ਵਿੱਚ ਕੁਛ ਪਤਾ ਨਹੀਂ ਕੀ ਕਾਰਨ ਹੈਗੀ,
ਮੈਂ ਵੀ ਜਾਵਾਂਗੇ ਹੀ।
ਬਹੁਤ ਦੁਕਾਨਾਂ ਬੰਦ ਪਈਆਂ ਸੀ ਅੱਜ। ਅੱਜ ਦਿਨ ਕੀ ਹੈ ਬਾਬੇ? ਸੋਮਵਾਰ।
ਆਪਾਂ ਮੰਗਾ ਹੁੰਦਾ
ਹਾਂ,
ਬੜਾ ਕਿੱਥੋਂ ਮੰਗਾ ਉੱਥੇ ਉਹਨਾਂ ਕੋਠੀਆਂ ਲਾ ਲਾ ਕਿੰਨੇ ਕੁ ਦੀਆਂ ਪੈਣਗੀਆਂ
ਹੋਰ
ਹੈ।
ਕੋਠੀਆਂ ਉੱਧਰ ਮਾਰ
ਆ ਵੱਢੀ ਜਾਂਦੇ ਆ ਭਾਈ, ਮੈਨੂੰ ਤਾਂ ਐਂ ਲੱਗਦਾ ਗਿੱਲੀ ਚੱਕਤੀ ਉਹ ਪੁੱਟਕਾਂ ਨੇ। ਕਿਰਪਾਨ ਤਾਂ ਰਿੰਗਦੀ ਐ, ਪੀਪਣੀਆਂ ਵਾਨੀਆਂ ਤੂੜੀ ਦੀਆਂ ਵੀ। ਮੈਨੂੰ ਐਂ ਲੱਗਦਾ ਬੀਰੋ ਵਾਲੇ ਦੇ ਬੰਦੇ ਲੇਟ ਐ। ਇੱਥੇ ਨੇੜੇ ਨੇੜੇ ਤਿੰਨ ਮਸ਼ੀਨਾਂ ਚੱਲੀ ਜਾਂਦੀਆਂ ਭਾਈ, ਪੂਰੀ ਖਿੱਚ ਵੱਜ ਰਹੀ ਐ। ਦੋ ਇੱਧਰ ਕੋਲੇ ਜੇ ਐ, ਇੱਕ ਹਾ ਚੱਲੀ ਜਾਂਦੀ ਇੱਥੇ ਜੇ।
ਆ ਬੜੀ ਖੜੀ ਹੈ।
ਹਾਂਜੀ, ਬਲੌਗ ਇੱਥੋਂ ਤੱਕ ਦੇਖਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ। ਤੇ ਤੁਸੀਂ ਆ ਬਲੌਗ 'ਚ ਸਾਰਾ ਕੁਝ ਦੇਖ ਲਿਆ ਹੋਊ ਸਾਸੇ ਦਾ। ਬਸ ਕਿਹੜਾ ਮੇਨ ਮੇਨ ਪੁਆਇੰਟ ਉਹ ਅਸੀਂ ਉਹ ਡਿਸਟ੍ਰੀਬਿਊਟਰ ਆ ਤੁਹਾਨੂੰ ਦਿਖਾਇਆ ਨਹੀਂ ਗਿਆ ਜਾਣ ਕੇ, ਉੱਥੇ ਰਸ਼ ਬਹੁਤ ਜ਼ਿਆਦਾ ਸੀ। ਤੇਲ ਤੱਪਾ ਅੜੰਗੇ ਬੜੰਗੇ ਅਸੀਂ ਉੱਥੇ ਧਰ ਕੇ ਕਿਨਾਂ ਇੱਧਰ ਉੱਧਰ ਹੋ ਗਏ ਸੀ, ਤੇ ਮੈਂ ਉਹ ਬਣਾਈ ਨਹੀਂ ਵੀਡੀਓ ਉਹਦੀ। ਉਹ ਕਰਵਾ ਲਿਆ ਸੀ ਲੋਟ, ਉਹਨੇ ਕਰਤਾ ਸੀਗਾ ਖੈਰ। ਤੇ ਆ ਤੁਸੀਂ ਕਿਰਪਾਨਾਂ ਵਾਲਾ ਦੇਖੇ ਜੁਗਾੜ, ਬੀਰੋ ਵਾਲੇ ਦੇ ਲੋਕ ਕੱਢੀ ਜਾਂਦੇ ਆ ਕਣਕ, ਬਹੁਤ ਘਰ ਕੱਢੀ ਜਾਂਦੇ ਆ। ਅੱਜ ਗਰਮੀ ਬਹੁਤ ਸੀ ਯਾਰ, ਬਹੁਤ ਗਰਮ, ਚਾਲੀ ਤੋਂ ਉੱਤੇ ਸੀ ਤਾਪਮਾਨ, ਇਕਤਾਲੀ ਵੀ ਹੋ ਸਕਦਾ ਹੈਗਾ। ਸੇਕ ਮਾਰੇ ਸੜਕਾਂ 'ਚੋਂ, ਮਸ਼ੀਨਰੀ 'ਚੋਂ, ਇੰਨਾ ਬੁਰਾ ਹਾਲ ਸੀ ਸ਼ਹਿਰ 'ਚ। ਸ਼ਹਿਰ ਕਹਿਰ ਆਹ ਸੁੰਨ ਸਰਾਂ ਠੰਡਾ ਥਾਂ ਇੱਥੇ। ਆਹ ਦੂਜੇ ਨਾਲ ਆ ਕੇ ਮੈਂ ਉਹ ਕੀਤਾ ਹੈਗਾ, ਆਹ ਨਜ਼ਾਰਾ ਇੱਥੇ ਬਹੁਤ ਵਧੀਆ ਹੈ। ਸ਼ਹਿਰ 'ਚ ਆਹ ਮਾਰਦੀ ਆ ਪੜਤਾ ਬੀਰੋਵਾਲ ਦੇ ਕਣਕ। ਮੈਨੂੰ ਤਾਂ ਐਂ ਲੱਗਦਾ ਕਈ ਬੰਦੇ ਯਾਰ ਹਰੀ ਕੱਢਦੇ ਹੋਣਗੇ ਕਣਕ। ਆ ਕੁਛ ਮੌਸਮ ਜਿਹੇ ਵਾਲੇ, ਮੌਸਮ ਵਾਲੇ ਦੱਸ ਦਿੰਦੇ ਆ, ਮੌਸਮ ਵਾਲਿਆਂ ਨੇ ਮੈਂ ਦੱਸ ਰੱਖਿਆ ਨੌ ਦਸ ਗਿਆਰਾਂ। ਇਹਦਾ ਮੌਸਮ ਥੋੜ੍ਹਾ ਗਲਤ ਦੱਸਿਆ, ਆਪਾਂ ਨੂੰ ਤਾਂ ਕੀ ਪਤਾ, ਰੱਬ ਨੂੰ ਪਤਾ। ਚੱਲ ਅੰਦਾਜ਼ੇ ਹੁੰਦੇ ਆ, ਖੈਰ ਸਹੀ ਵੀ ਹੁੰਦੇ ਹੈਗੇ। ਤੇ ਬਾਕੀ ਪੱਕੀ ਫਸਲ ਆ ਯਾਰ, ਹਜੇ ਖੜ ਜਾਂਦਾ ਰੱਬ ਵਧੀਆ ਸੀ। ਬਾਕੀ ਇਹਦੇ ਰੰਗ ਹੈ, ਇਹ ਨਹੀਂ ਦੇਣਾ ਇਹਨੇ। ਮੌਸਮ ਥੋੜ੍ਹਾ ਗਲਤ ਦੱਸਿਆ ਹੈਗਾ ਨੌ ਦਸ ਦਾ, ਦਸ ਦਾ। ਕਣਕਾਂ ਖੈਰ ਵਿੱਚ ਕਿਹੜੀਆਂ ਗੇਤੀਆਂ ਬੀਜੀਆਂ ਸੀ, ਆ ਵੀ ਰਹੀਆਂ ਖੈਰ, ਬਾਹਲੀਆਂ ਗੇਤੀਆਂ ਆ ਰਹੀਆਂ ਕਣਕਾਂ। ਤੇ ਆਪਣੇ ਤਾਂ ਹਜੇ ਭਾਈ ਹਜੇ ਬੱਚਾ ਚੀਕਦਾ ਹੈ, ਹਜੇ ਨਹੀਂ ਕੱਢਦੇ। ਤਾਂ ਜਿਉਂਦੇ ਰਹੋ, ਬਸਦੇ ਰਹੋ, ਫੇਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਰੱਬ ਰਾਖਾ।